ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਲੈ ਕੇ ਨਵੀਂ ਕਹਾਣੀ ਨਿਗਾਰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਜੀ ਤੇ ਕਹਾਣੀ ਨੂੰ ਵੀ ਅੰਤ ਤੱਕ ਜ਼ਰੂਰ ਸੁਣਿਓ, ਕਹਾਣੀ ਬਹੁਤ ਪਸੰਦ ਆਵੇਗੀ। ਮੈਂ ਆਪਣੀ ਕਾਰ ਪਾਰਕ ਕਰਕੇ ਕਾਲਜ ਦੇ ਮੁੱਖ ਦੁਆਰ ਵੱਲ ਤੁਰ ਪਿਆ। ਸ਼ਨੀਚਰਵਾਰ ਦਾ ਦਿਨ ਹੋਣ ਕਾਰਨ ਪਾਰਕਿੰਗ ਲੋਟ ਕਾਰਾਂ ਨਾਲ ਭਰਿਆ ਪਿਆ ਸੀ, ਕਿਉਂਕਿ ਇਸ ਦਿਨ ਬਾਲਗਾਂ ਦੀਆਂ ਤੇ ਈ ਐਸ ਐਲ ਦੀਆਂ ਕਲਾਸਾਂ ਵੀ ਹੁੰਦੀਆਂ ਨੇ। ਪ੍ਰਵੇਸ਼ ਦੁਆਰ ਕੋਲ ਬਣੇ ਜਾਣਕਾਰੀ ਦਫ਼ਤਰ 'ਚੋਂ ਮੈਂ ਆਪਣੀ ਕਲਾਸ ਦਾ ਕਮਰਾ ਪੁੱਛਣਾ ਚਾਹਿਆ, ਕਿਉਂਕਿ ਅੱਜ ਮੇਰਾ ਪਹਿਲਾ ਦਿਨ ਸੀ। ਪੁੱਛਗਿੱਛ ਦਫ਼ਤਰ 'ਚ ਬੈਠੀ ਗੋਰੀ ਕੁੜੀ ਨੇ ਬੜੇ ਹੀ ਅਦਬ ਤੇ ਸਲੀਕੇ ਨਾਲ ਮੇਰੇ ਕਲਾਸਰੂਮ ਬਾਰੇ ਮੈਨੂੰ ਸਮਝਾਇਆ। ਉਹਦੇ ਦੱਸਣ ਅਨੁਸਾਰ ਮੈਂ ਹਾਲਵੇ ਵਿੱਚ ਸਿੱਧਾ ਤੁਰਿਆ ਜਾ ਰਿਹਾ ਸੀ ਤੇ ਆਲੇ-ਦੁਆਲੇ ਦਾ ਮਾਹੌਲ ਦੇਖ ਕੇ ਹੈਰਾਨ ਹੋ ਰਿਹਾ ਸੀ। ਭਾਵੇਂ ਭਾਰਤ ਰਹਿੰਦਿਆਂ ਮੈਂ ਬਹੁਤ ਸਾਰਾ ਸਮਾਂ ਕਾਲਜਾਂ 'ਚ ਗੁਜ਼ਾਰਿਆ ਸੀ, ਪਰ ਕੈਨੇਡਾ ਦੇ ਕਿਸੇ ਕਾਲਜ ਵਿੱਚ ਮੇਰਾ ਇਹ ਪਹਿਲਾ ਦਿਨ ਸੀ। ਜਦੋਂ ਕਾਲਜ ਦੇ ਦਿਨ ਟਿੱਬਿਆਂ ਦੀ ਰੇਤ ਵਾਂਗ ਹੱਥਾਂ 'ਚੋਂ ਕਿਰ ਗਏ ਤਾਂ ਇਹਨਾਂ ਦੀ ਮਹੱਤਤਾ ਵੀ ਸਮਝ ਆਉਣ ਲੱਗ ਪਈ ਸੀ। ਫਿਰ ਮਨ 'ਚ ਖਿਆਲ ਆਉਣ ਲੱਗਿਆ, ਕਾਸ਼ ਉਹ ਦਿਨ ਵੀ ਮੁੜ ਪਰਤ ਆਉਣ। ਚੰਗਾ ਸਮਾਂ ਭਲਾ ਕਦੋਂ ਮੁੜਦਾ? ਉਦੋਂ ਤਾਂ ਵਕਤ ਦੀ ਕਦਰ ਨਾ ਕੀਤੀ। ਚੜ੍ਹਦੀ ਜਵਾਨੀ ਸੀ ਤੇ ਜਜ਼ਬਿਆਂ ਦਾ ਸਿਰ ਪੱਟ ਦੌੜਦਾ ਘੋੜਾ। ਬਸ ਲਾਪਰਵਾਹੀ ਹੀ ਲਾਪਰਵਾਹੀ। ਇਹ ਭਲਾ ਕੀ ਗੱਲ ਹੋਈ ਕਿ ਕਾਲਜ ਦਾ ਰੰਗੀਨ ਮਾਹੌਲ ਛੱਡ ਕੇ ਫਿਲਮ ਦੇਖਣ ਤੁਰ ਜਾਓ ਜਾਂ ਸ਼ਹਿਰ ਦੇ ਕਿਸੇ ਗੰਦੇ ਮੰਦੇ ਹੋਟਲ ਦੀ ਨੁੱਕਰ 'ਚ ਬਹਿ ਕੇ ਚਾਹ ਪੀਂਦੇ ਰਹੋ, ਹਿੜ-ਹਿੜ ਕਰਦੇ ਰਹੋ। ਐਵੇਂ ਗੁਆਏ ਦਿਨ ਭਲਾ ਕਦੋਂ ਵਾਪਸ ਮੁੜਦੇ ਨੇ? ਮੈਂ ਆਪਣੇ ਮਨ ਨੂੰ ਪੁੱਛਿਆ। ਉਹ ਸਮਾਂ ਭਾਵੇਂ ਗਿਆਰਾਂ ਸਾਲ ਪਹਿਲਾਂ ਬੀਤ ਗਿਆ ਸੀ, ਪਰ ਕੈਨੇਡਾ ਆ ਕੇ ਅੱਜ ਇਹ ਸਮਾਂ ਫਿਰ ਪਰਤ ਆਇਆ ਸੀ। ਪਰ ਹੁਣ ਮੈਂ ਅਠਾਰਾਂ ਉੱਨੀ ਸਾਲਾਂ ਦਾ ਮੁੱਛ-ਫੁੱਟ ਗੱਭਰੂ ਨਹੀਂ ਸੀ ਰਿਹਾ, ਸਗੋਂ ਇਕੱਤੀ ਬੱਤੀ ਸਾਲ ਦਾ ਮਰਦ ਬਣ ਗਿਆ ਸੀ ਤੇ ਦੋ ਬੱਚਿਆਂ ਦਾ ਬਾਪ ਵੀ। ਪਰ ਮੇਰੇ ਮਨ ਦੀ ਤਾਜ਼ਗੀ ਹਜੇ ਵੀ ਜਿੰਦਾ ਸੀ। ਤਾਂ ਹੀ ਤਾਂ ਮੈਨੂੰ ਮਹਿਸੂਸ ਹੁੰਦਾ ਸੀ ਕਿ ਜਿਵੇਂ ਸਮਾਂ ਗਿਆਰਾਂ ਸਾਲ ਪਿੱਛੇ ਪਰਤ ਗਿਆ ਹੋਵੇ। ਕਦੇ ਮੇਰਾ ਬਾਪੂ ਮੈਨੂੰ ਨਾਲ ਦੇ ਸ਼ਹਿਰ 'ਚ ਕਾਲਜ ਦਾਖਲ ਕਰਵਾਉਣ ਗਿਆ ਸੀ। ਪਹਿਲੀ ਵਾਰ ਕਾਲਜ ਜਾ ਕੇ ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੋ ਰਹੀ ਸੀ। ਆਪਣੇ ਪੇਂਡੂ ਪਹਿਰਾਵੇ ਕਾਰਨ ਮੈਂ ਹੀਣਤਾ ਭਾਵ ਜਿਹਾ ਮਹਿਸੂਸ ਕਰ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਬਾਕੀ ਸਾਰੇ ਵਿਦਿਆਰਥੀ ਮੇਰੇ ਵੱਲ ਹੀ ਝਾਕਦੇ ਹੋਣ। ਅੱਜ ਵੀ ਮੈਂ ਬੱਗ 'ਚੋਂ ਵਿਛੜੀ ਵੱਛੀ ਵਾਂਗ ਤੁਰਿਆ ਫਿਰਦਾ ਸੀ। ਓਪਰਾ ਸੱਭਿਆਚਾਰ, ਨਵੇਂ ਲੋਕ, ਮੈਂ ਇਕੱਲਾ। ਆਪਣੇ ਤੇ ਬਾਹਰਲੇ ਮੁਲਕ 'ਚ ਫਰਕ ਮੈਨੂੰ ਹਰ ਗੱਲ 'ਚੋਂ ਮਹਿਸੂਸ ਹੋ ਰਿਹਾ ਸੀ।
ਹਾਲਵੇ ਦੇ ਦੋਨੋਂ ਪਾਸੇ ਕਿੰਨੇ ਮੁੰਡੇ ਕੁੜੀਆਂ ਦੀਵਾਰਾਂ ਨਾਲ ਲੱਗੇ ਮੌਜ ਮਸਤੀ 'ਚ ਗੱਲਾਂ ਮਾਰ ਰਹੇ ਸਨ। ਉਹਨਾਂ ਦੇ ਖੜ੍ਹਨ ਦਾ ਅੰਦਾਜ਼ ਦੱਸਦਾ ਸੀ ਕਿ ਉਹ ਆਪਸ 'ਚ ਮਿੱਤਰ ਨੇ। ਕੈਨੇਡਾ ਵਰਗੇ ਮੁਲਕ 'ਚ ਗਰਲਫਰੈਂਡ ਬੁਆਏਫਰੈਂਡ ਬਣਾਉਣਾ ਆਮ ਜਿਹੀ ਗੱਲ ਸੀ। ਉਹਨਾਂ ਦਾ ਇੱਕ ਦੂਜੇ ਨੂੰ ਚੁੰਮਣਾ, ਜੱਫੀ 'ਚ ਲੈਣਾ ਵੀ ਕੋਈ ਅਲੋਕਾਰੀ ਗੱਲ ਨਹੀਂ ਸੀ, ਜਦੋਂ ਕਿ ਪੰਜਾਬ ਦੇ ਕਿਸੇ ਕਾਲਜ ਵਿੱਚ ਅਜਿਹਾ ਕੁਝ ਹੋਣਾ ਬਹੁਤ ਵੱਡੀ ਗੱਲ ਸੀ। ਮੈਨੂੰ ਵੀ ਦੇਖਣ ਸਾਰ ਹੀ ਸਾਰਾ ਕੁਝ ਬੜਾ ਅਜੀਬ ਜਿਹਾ ਜਾਪਿਆ। ਕਈ ਭਾਰਤ ਤੋਂ ਆਏ ਨਵੇਂ ਲੋਕ ਅਜਿਹਾ ਕੁਝ ਵੇਖ ਕੇ ਸਹਿਜ ਸੁਭਾਅ ਆਖ ਦਿੰਦੇ ਨੇ, ਯਾਰ ਕਿਹੋ ਜਿਹਾ ਮੁਲਕ ਆ, ਨਾ ਕਿਸੇ ਨੂੰ ਸੰਗ ਨਾ ਸ਼ਰਮ, ਨਿਘਾਰ ਹੈ ਚਾਰੇ ਪਾਸੇ। ਕਈ ਵਾਰ ਮੈਂ ਆਪ ਵੀ ਸੋਚਦਾ ਕਿ ਨਗੇਜ ਨਾਲ ਪਰਣਾਈਆਂ ਇਹ ਕੁੜੀਆਂ ਨੂੰ ਸ਼ਰਮ ਜਾਂ ਮਾਪਿਆਂ ਦੀ ਇੱਜ਼ਤ ਵਰਗੀ ਕਿਸੇ ਸ਼ੈ ਨਾਲ ਦੂਰ ਨੇੜੇ ਦਾ ਵੀ ਵਾਸਤਾ ਨਹੀਂ ਹੋਵੇਗਾ। ਕੀ ਐਨੀ ਖੁੱਲ੍ਹ ਇਹਨਾਂ ਕੁੜੀਆਂ ਮੁੰਡਿਆਂ ਨੂੰ ਪਸ਼ੂਪਣ ਵੱਲ ਨਹੀਂ ਧੱਕ ਦੇਵੇਗੀ? ਪਰ ਮੇਰੇ ਸੋਚਣ ਦੀ ਗੱਲ ਕੀ ਸੀ, ਇਹਨਾਂ ਮੁਲਕਾਂ 'ਚ ਤਾਂ ਹਮਜਿਨਸੀ ਸਬੰਧਾਂ ਨੂੰ ਵੀ ਕੋਈ ਮਾੜਾ ਨਹੀਂ ਸੀ ਸਮਝਿਆ ਜਾਂਦਾ। ਭਾਰਤ 'ਚ ਅਜਿਹਾ ਸੋਚਣਾ ਜਿੱਥੇ ਕਮੀਨਗੀ ਭਰੀ ਗੱਲ ਸਮਝੀ ਜਾਂਦੀ, ਉੱਥੇ ਇਹ ਲੋਕ ਬਗੈਰ ਕਿਸੇ ਸੰਗ ਸ਼ਰਮ ਦੇ ਆਪਣੇ ਇਹੋ ਜਿਹੇ ਸਬੰਧਾਂ ਬਾਰੇ ਦੱਸਦੇ। ਟੈਲੀਵਿਜ਼ਨ 'ਤੇ ਅਜਿਹੇ ਲੋਕਾਂ ਦੇ ਪ੍ਰੋਗਰਾਮ ਆਉਂਦੇ। ਇਹਨਾਂ ਦੀਆਂ ਆਪਣੀਆਂ ਸੰਸਥਾਵਾਂ ਹੁੰਦੀਆਂ। ਗੇ, ਲੈਸਬੀਅਨ ਆਪਣੇ ਹੱਕਾਂ ਲਈ ਦਿਖਾਵੇ ਕਰਦੇ, ਪਰੇਡਾਂ ਕਰਦੇ, ਜਿਨ੍ਹਾਂ ਵਿੱਚ ਕਈ ਵਾਰ ਪ੍ਰੀਮੀਅਰ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਲੋਕ ਸ਼ਾਮਿਲ ਹੁੰਦੇ। ਪਰ ਸਾਡੇ ਮੁਲਕ 'ਚ ਕਿਸੇ ਨੂੰ ਇਹ ਕਹਿ ਦੇਣਾ ਵੀ ਬਹੁਤ ਵੱਡੀ ਗਾਲ੍ਹ ਸੀ ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣ ਵਾਲੀ ਗੱਲ। ਮੈਂ ਸੋਚ ਵਿੱਚ ਡੁੱਬਿਆ ਅੱਗੇ ਤੁਰ ਰਿਹਾ ਸੀ। ਮੇਰਾ ਕਮਰਾ ਨੇੜੇ ਆ ਰਿਹਾ ਸੀ। ਰਸਤੇ 'ਚ ਮੈਂ ਇੱਕ ਨੋਟਿਸ ਬੋਰਡ 'ਤੇ ਦੇਖਿਆ, ਗਹੁ ਨਾਲ ਪੜ੍ਹਿਆ। ਇੱਥੇ ਵਿਦਿਆਰਥੀਆਂ ਦੀ ਚੋਖੀ ਭੀੜ ਸੀ। ਪਹਿਲਾਂ ਮੈਂ ਸੋਚਦਾ ਸੀ ਕਿ ਮੇਰੇ ਪੰਜਾਬ ਵਿਚਲੇ ਕਾਲਜ 'ਚ ਸ਼ਾਇਦ ਨਵੀਆਂ ਕਲਾਸਾਂ ਸ਼ੁਰੂ ਹੋਣ ਬਾਰੇ ਕੁਝ ਨੋਟਿਸ ਲੱਗੇ ਹੋਣਗੇ। ਉੱਥੇ ਵੀ ਮੈਨੂੰ ਆਦਤ ਸੀ ਕਿ ਕਲਾਸ ਵਿੱਚ ਜਾਣ ਤੋਂ ਪਹਿਲਾਂ ਨੋਟਿਸ ਬੋਰਡ ਜ਼ਰੂਰ ਪੜ੍ਹਦਾ। ਇਸ ਕਰਕੇ ਇੱਥੇ ਵੀ ਖੜੋ ਗਿਆ, ਪਰ ਇੱਥੇ ਤਾਂ ਬੜੀਆਂ ਅਜੀਬੋ-ਗਰੀਬ ਜਿਹੀਆਂ ਗੱਲਾਂ ਸਨ। ਕਿਸੇ ਨਵੇਂ ਹਮਜਿਨਸੀ ਕਲੱਬ ਖੁੱਲ੍ਹਣ ਦੀ ਜਾਣਕਾਰੀ ਸੀ। ਗੇ ਤੇ ਲੈਸਬੀਅਨਾਂ ਦਾ ਰੌਲਾ ਤਾਂ ਮੈਂ ਅਕਸਰ ਹੀ ਰੇਡੀਓ ਟੈਲੀਵਿਜ਼ਨ 'ਤੇ ਸੁਣਦਾ ਰਹਿੰਦਾ। ਇਹ ਵੀ ਮਹਿਸੂਸ ਕਰਦਾ ਕਿ ਉੱਤਰੀ ਅਮਰੀਕਾ ਦੇ ਇੰਗਲਿਸ਼ ਮੀਡੀਆ ਕੋਲ ਇਸ ਤੋਂ ਸਿਵਾਏ ਗੱਲ ਕਰਨ ਲਈ ਹੋਰ ਵਿਸ਼ਾ ਹੀ ਹੈ ਨਹੀਂ। ਕਈ ਵਾਰ ਤਾਂ ਲੱਗਦਾ ਹੈ ਕਿ ਮਰਦ ਔਰਤ ਦੇ ਸਬੰਧ ਨਾਂ ਮਾਤਰ ਹੀ ਰਹਿ ਗਏ, ਜਦੋਂ ਕਿ ਗੇ ਤੇ ਲੈਸਬੀਅਨਾਂ ਦਾ ਹੜ੍ਹ ਆਇਆ ਹੋਇਆ। ਪਤਾ ਨਹੀਂ ਕਿਉਂ ਮੀਡੀਆ ਸਮਾਜ ਨੂੰ ਇਸ ਕਿਸਮ ਦੀ ਪੋਰਨੋਗ੍ਰਾਫੀ ਵੱਲ ਧੱਕ ਰਿਹਾ ਸੀ। ਸ਼ਹਿਰ ਵਿੱਚ ਦਿਨੋਂ-ਦਿਨ ਬਲਾਤਕਾਰ ਵੱਧ ਰਹੇ ਸਨ। ਟੀਨੇਜਰ ਕੁੜੀਆਂ ਦੇ ਮਾਵਾਂ ਬਣਨ ਦੇ ਅੰਕੜੇ ਵੀ ਵੱਧ ਰਹੇ ਸਨ। ਇੰਟਰਨੈੱਟ 'ਤੇ ਮਨਾਂ ਮੋਹੀ ਸੈਕਸ ਵੇਚਿਆ ਜਾ ਰਿਹਾ ਸੀ। ਥਾਂ-ਥਾਂ ਕਾਮ ਪੂਰਤੀ ਕਰਨ ਵਾਲੇ ਖਿਡੌਣੇ ਵੇਚਣ ਵਾਲੀਆਂ ਦੁਕਾਨਾਂ ਖੁੱਲ੍ਹ ਰਹੀਆਂ ਸਨ। ਇਸ ਗਰਕ ਰਹੀ ਸਮਾਜਿਕ ਹਾਲਤ ਦੀ ਮੈਨੂੰ ਬੇਹੱਦ ਚਿੰਤਾ ਸੀ।
ਪਰ ਉਹ ਕੁਝ ਵਿੱਦਿਅਕ ਅਦਾਰਿਆਂ 'ਚ ਵੇਖ ਕੇ ਮੈਨੂੰ ਬੇਹੱਦ ਚਿੰਤਾ ਹੋਈ। ਮੈਂ ਹਜੇ ਇਹ ਨੋਟਿਸ ਪੜ੍ਹ ਹੀ ਰਿਹਾ ਸੀ ਕਿ ਲੰਮੇ-ਲੰਮੇ ਵਾਲਾਂ ਤੇ ਤਿੱਖੇ ਨਕਸ਼ਾਂ ਵਾਲਾ ਗੋਰਾ ਮੁੰਡਾ ਮੈਨੂੰ ਪੁੱਛਣ ਲੱਗਿਆ, "Are you gay?" ਮੈਨੂੰ ਜਾਪਿਆ ਕਿ ਉਹਦੀ ਗੱਲ ਸੁਣ ਕੇ ਮੈਨੂੰ ਧਰਤੀ ਨਿਗਲਣ ਲਈ ਵਿਹਲ ਨਾ ਦੇ ਰਹੀ ਹੋਵੇ। ਜੇ ਇਹ ਗੱਲ ਕੋਈ ਪੰਜਾਬੀ ਪੰਜਾਬੀ ਨੂੰ ਪੁੱਛੇ ਤਾਂ ਅਗਲਾ ਸਿਰ ਪਾੜ ਦੇਵੇਗਾ, ਹੋ ਸਕਦਾ ਕਤਲ ਵੀ ਹੋ ਜਾਵੇ। ਮੈਂ ਆਲਾ-ਦੁਆਲਾ ਦੇਖ ਕੇ ਸ਼ੁਕਰ ਕੀਤਾ ਕਿ ਉੱਥੇ ਕੋਈ ਪੰਜਾਬੀ ਨਹੀਂ ਸੀ ਤੇ ਉਹਨੂੰ ਤਲਖੀ ਨਾਲ ਜਵਾਬ ਦਿੱਤਾ, "ਨੋ, ਆਮ ਨਾਟ।" ਮੈਂ ਸੋਚ ਰਿਹਾ ਸੀ ਕਿ ਕਿਹੋ ਜਿਹਾ ਮੁਲਕ ਹੈ, ਆਖਣ ਨੂੰ ਸੱਭਿਅਕ ਤੇ ਆਦਤਾਂ ਪਸ਼ੂਪਣ ਤੋਂ ਵੀ ਘਟੀਆ। ਇਹ ਏਡਜ਼ ਵਰਗੀ ਬਿਮਾਰੀ ਦੇ ਅੰਕੜੇ ਤਾਂ ਦਿਨੋਂ-ਦਿਨ ਵਧਣੇ ਹੀ ਹੋਏ। ਕਲਾਸਰੂਮ ਸਾਹਮਣੇ ਵੱਖੋ-ਵੱਖਰੀਆਂ ਕੌਮਾਂ ਨਾਲ ਸੰਬੰਧਿਤ ਲੋਕਾਂ ਦੀ ਭੀੜ ਜਿਹੀ ਜੁੜੀ ਖੜ੍ਹੀ ਸੀ, ਜਿਸ ਵਿੱਚ ਹਰ ਉਮਰ ਦੇ ਮਰਦ ਔਰਤਾਂ ਸਨ, ਜਿਨ੍ਹਾਂ 'ਚ ਭਾਰਤੀ ਵੀ ਸਨ। ਇਸ ਮੁਲਕ 'ਚ ਕਦੇ ਵੀ ਕਾਲਜ ਲਾਈਫ ਖਤਮ ਨਹੀਂ ਹੁੰਦੀ, ਮੇਰਾ ਵਿਸ਼ਵਾਸ ਹੋਰ ਪੱਕਾ ਹੋਇਆ। ਜ਼ਿਆਦਾਤਰ ਲੋਕ ਇੰਗਲਿਸ਼ ਇੰਪਰੂਵ ਕਰਨ, ਐਕਸੈਂਟ ਸਿੱਖਣ ਦੇ ਨਾਲ-ਨਾਲ ਗ੍ਰਾਮਰ, ਸਪੀਕਿੰਗ ਸਕਿੱਲ ਤੇ ਬਿਜ਼ਨਸ ਲੈਟਰ ਸਿੱਖਣ ਵਰਗੀਆਂ ਗੱਲਾਂ ਲਈ ਇਸ ਕਾਲਜ ਵਿੱਚ ਦਾਖਲ ਹੁੰਦੇ ਨੇ, ਆਪੋ ਆਪਣੇ ਕੰਮਾਂ ਵੱਲੋਂ। ਇਸ ਤਰ੍ਹਾਂ ਨਾਲ ਉਹ ਕੰਮਾਂ ਤੇ ਫੋਨ ਵਗੈਰਾ ਅਟੈਂਡ ਕਰਨ 'ਚ ਮਹਾਰਤ ਹਾਸਲ ਕਰਦੇ ਨੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਕੰਮ ਤੇ ਤਰੱਕੀ ਤੇ ਵੱਧ ਪੈਸੇ ਮਿਲਣ ਲੱਗਦੇ ਨੇ। ਮੈਂ ਵੀ ਇੰਗਲਿਸ਼ ਦਾ ਸ਼ੁੱਧ ਉਚਾਰਨ ਸਿੱਖਣ ਲਈ ਦਾਖਲ ਹੋਇਆ ਸੀ। ਮੇਰੀ ਨਜ਼ਰ 'ਚ ਇੱਕ ਖੂਬਸੂਰਤ ਭਾਰਤੀ ਕੁੜੀ ਤੇ ਜਾ ਟਿਕੀ, ਜੋ ਕਿ ਬਹੁਤੇ ਲੋਕਾਂ ਦੀ ਤਰ੍ਹਾਂ ਹਜੇ ਵੀ ਇਮੀਗ੍ਰਾਂਟ ਹੀ ਜਾਪ ਰਹੀ ਸੀ। ਉਹ ਵੀ ਮੇਰੇ ਵੱਲ ਤੱਕ ਰਹੀ ਸੀ, ਜਿਵੇਂ ਪਛਾਣਦੀ ਹੋਵੇ। ਫਿਰ ਆਪ ਹੀ ਮੇਰੇ ਕੋਲ ਆ ਕੇ ਬੋਲੀ, "ਭਾਜੀ, ਤੁਸੀਂ ਪੰਜਾਬ ਤੋਂ ਹੀ ਹੋ?" "ਹਾਂਜੀ," ਮੈਂ ਕਿਹਾ। "ਇੰਗਲਿਸ਼ ਕਮਿਊਨੀਕੇਸ਼ਨ ਕਲਾਸ ਇੱਥੇ ਹੀ ਲੱਗਣੀ ਆ?" ਉਹਨੇ ਪੁੱਛਿਆ। "ਹਾਂਜੀ, ਦਸ ਵੱਜਣ ਵਿੱਚ ਦੋ ਕੁ ਮਿੰਟ ਰਹਿੰਦੇ ਨੇ, ਇੱਥੇ ਹੀ ਕਲਾਸ ਲੱਗੇਗੀ।" ਉਸੇ ਸਮੇਂ 'ਚ ਟੀਚਰ ਨੇ ਆ ਕੇ ਆਪਣੀ ਜਾਣ ਪਹਿਚਾਣ ਦਿੱਤੀ ਤਾਂ ਸਾਰੇ ਜਣੇ ਕਮਰੇ ਦੇ ਅੰਦਰ ਚਲੇ ਗਏ। ਕਮਰੇ ਅੰਦਰ ਬੈਠਣ ਸਾਰ ਮੈਂ ਮਹਿਸੂਸ ਕੀਤਾ ਕਿ ਜਿਵੇਂ ਥੋੜ੍ਹੇ ਬਹੁਤੇ ਫਰਕ ਨਾਲ ਪੁਰਾਣੇ ਕਾਲਜ ਸਮੇਂ ਵਾਲਾ ਹੀ ਕਮਰਾ ਹੋਵੇ, ਜਿੱਥੇ ਕਦੇ ਅੰਗਰੇਜ਼ੀ, ਪੰਜਾਬੀ, ਰਾਜਨੀਤੀ ਸ਼ਾਸਤਰ, ਅਰਥ ਸ਼ਾਸਤਰ ਦੇ ਪੀਰੀਅਡ ਲਗਾਇਆ ਕਰਦਾ ਸੀ। ਉਹਨਾਂ ਦਿਨਾਂ ਵਿੱਚ ਪੜ੍ਹਾਉਣ ਵਾਲੇ ਪ੍ਰੋਫੈਸਰ ਸਾਹਿਬ ਦੀਆਂ ਯਾਦਾਂ ਹਜੇ ਵੀ ਮੇਰੇ ਮਨ ਵਿੱਚ ਤਰੋ-ਤਾਜ਼ਾ ਸਨ। ਚੜ੍ਹਦੀ ਜਵਾਨੀ ਸਮੇਂ ਕਾਲਜ ਦਾ ਪਿਆਰ ਭਿੱਜਿਆ ਵਾਤਾਵਰਣ ਰੂਹ ਨੂੰ ਜਿਵੇਂ ਹਜੇ ਵੀ ਸਰਸਾਰ ਕਰ ਰਿਹਾ ਹੋਵੇ, ਉਹ ਸਾਰਾ ਕੁਝ ਮੈਨੂੰ ਬੜੀ ਸ਼ਿੱਦਤ ਨਾਲ ਯਾਦ ਆ ਰਿਹਾ ਸੀ, ਇੱਕ-ਇੱਕ ਦਿਨ ਕਰਕੇ। ਉਹ ਕੁੜੀ ਵੀ ਬਹੁਤ ਯਾਦ ਆ ਰਹੀ ਸੀ, ਜੋ ਪਹਿਲੇ ਦਿਨ ਕੁੜੀਆਂ ਵਾਲੀ ਕਤਾਰ 'ਚ ਬਿਲਕੁਲ ਮੇਰੇ ਸਾਹਮਣੇ ਬੈਠੀ ਸੀ। ਪਹਿਲਾ ਦਿਨ ਹੋਣ ਕਾਰਨ ਪੰਜਾਬੀ ਵਾਲੇ ਪ੍ਰੋਫੈਸਰ ਮਹਿੰਦਰ ਸਿੰਘ ਨੇ ਕਿਹਾ ਸੀ ਕਿ ਅੱਜ ਤਾਂ ਜਾਣ ਪਹਿਚਾਣ ਹੀ ਹੋਵੇਗੀ ਤੇ ਸਰਸਰੀ ਗੱਲਾਂ, ਪੜ੍ਹਾਈ ਕੱਲ੍ਹ ਤੋਂ ਸ਼ੁਰੂ ਕਰਾਂਗੇ। ਜਾਣ ਪਹਿਚਾਣ ਦੀ ਵਾਰੀ ਜਦੋਂ ਮੇਰੇ ਤੇ ਆਈ ਤਾਂ ਪ੍ਰੋਫੈਸਰ ਸਾਹਿਬ ਨੇ ਪੁੱਛਿਆ, "ਹੋਰ ਕਿਹੜਾ ਸ਼ੌਂਕ ਆ?" ਮੈਂ ਕਿਹਾ, "ਜੀ ਗੀਤ ਸੰਗੀਤ ਦਾ, ਗਾ ਵੀ ਲੈਨਾ ਤੇ ਲਿਖ ਵੀ ਲੈਨਾ।" ਤਾਂ ਪ੍ਰੋਫੈਸਰ ਸਾਹਿਬ ਬੋਲੇ, "ਹੋਰ ਕੀ ਚਾਹੀਦਾ, ਸੁਣਾ ਫਿਰ ਕੋਈ ਗੀਤ।"
ਮੈਂ ਡੈਸਕ ਤੇ ਢੋਲਕ ਵਜਾਉਂਦਿਆਂ ਆਪਣਾ ਗੀਤ ਸ਼ੁਰੂ ਕੀਤਾ। ਸਾਰੀ ਕਲਾਸ 'ਚ ਚੁੱਪ ਪਸਰ ਗਈ ਸੀ, ਜਿਵੇਂ ਮਾਹੌਲ ਨਸ਼ਿਆ ਗਿਆ ਹੋਵੇ। ਤੇ ਉਹ ਕੁੜੀ ਵੀ ਨਸ਼ਿਆ ਗਈ ਸੀ। ਮੁੜ ਕੇ ਸਾਰੇ ਕਾਲਜ ਸਮੇਂ ਦੌਰਾਨ ਉਹਦੀਆਂ ਮੰਦ-ਮਸਤ ਅੱਖਾਂ ਮੈਨੂੰ ਭਾਲਦੀਆਂ ਰਿਹਾ ਕਰਦੀਆਂ ਸਨ ਤੇ ਉਹ ਮੈਨੂੰ ਮਿਲਦੀ ਵੀ ਰਹੀ, ਕਦੇ ਕਾਲਜ ਦੀ ਕੰਟੀਨ 'ਚ, ਕਦੇ ਗੁਲਮੋਹਰ ਦੇ ਦਰੱਖਤਾਂ ਹੇਠਾਂ। ਨਿੱਘੀ ਧੁੱਪ 'ਚ ਫੁੱਲਾਂ ਨਾਲ ਘਿਰੇ ਮਖਮਲੀ ਘਾਹ 'ਤੇ ਬੈਠਿਆਂ ਉਹਦੇ ਛਣ-ਛਣ ਕਰਦੇ ਹਾਸੇ ਗੂੰਜਦੇ। ਪਤਾ ਹੀ ਨਾ ਲੱਗਿਆ ਕਿ ਕਿਵੇਂ ਚਾਰ ਸਾਲ ਬੀਤ ਗਏ। ਜਿਸ ਦਿਨ ਬੀਏ ਫਾਈਨਲ ਦੇ ਵਿਦਿਆਰਥੀਆਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ ਸੀ ਤਾਂ ਮਨ ਨੂੰ ਝਟਕਾ ਜਿਹਾ ਵੱਜਿਆ ਸੀ ਕਿ ਅੱਜ ਸੱਚਮੁੱਚ ਵਿਛੜ ਜਾਵਾਂਗੇ। ਬਸ ਫਿਰ ਉਸ ਦਿਨ ਅਜਿਹੇ ਵਿਛੜੇ ਕਿ ਮੁੜ ਨਾ ਮਿਲੇ। ਮੇਰਾ ਤਨ ਸਮੇਂ ਦੀਆਂ ਮਜਬੂਰੀਆਂ ਹੰਢਾਉਂਦਾ ਕਿਸੇ ਹੋਰ ਮੁਲਕ 'ਚ ਆ ਵਸਿਆ ਤੇ ਮਨ ਉਸ ਕੁੜੀ ਦੀ ਤਲਾਸ਼ 'ਚ ਭਟਕਦਾ ਰਿਹਾ। ਪਤਨੀ ਸੰਗ ਸੁੱਤੇ ਨੂੰ ਵੀ ਉਸ ਕੁੜੀ ਦੇ ਸੁਪਨੇ ਆਉਂਦੇ ਰਹੇ। ਕਈ ਵਾਰ ਮੈਂ ਆਪਣੇ ਆਪ ਨੂੰ ਲਾਹਨਤਾਂ ਵੀ ਪਾਉਂਦਾ ਕਿ ਮੈਂ ਚਾਹੁੰਦਾ ਕਿਸੇ ਹੋਰ ਨੂੰ ਆਂ ਤੇ ਹੰਢਾਉਂਦਾ ਕਿਸੇ ਹੋਰ ਨੂੰ ਆਂ। ਸ਼ਾਇਦ ਬਹੁਤੇ ਲੋਕਾਂ ਦਾ ਇਹੀ ਹਾਲ ਹੋਵੇ। ਸ਼ਾਇਦ ਸਾਡੇ ਪੰਜਾਬੀ ਗੀਤਾਂ 'ਚ ਵੀ ਅੱਜ-ਕੱਲ੍ਹ ਇਸੇ ਗੱਲ ਦਾ ਰੋਣਾ ਹੈ। ਗੋਰੇ ਲੋਕ ਇਸੇ ਕਰਕੇ ਸਾਡੇ ਪ੍ਰਬੰਧਕੀ ਵਿਆਹ ਦਾ ਮਖੌਲ ਉਡਾਉਂਦੇ ਨੇ। ਅੱਜ ਵੀ ਮੈਨੂੰ ਉਸ ਕੁੜੀ ਦੀ ਯਾਦ ਆ ਰਹੀ ਸੀ। ਮੇਰੀਆਂ ਯਾਦਾਂ ਦੀ ਲੜੀ ਟੁੱਟ ਗਈ ਜਦੋਂ ਟੀਚਰ ਨੇ ਮੈਨੂੰ ਆਪਣੀ ਇੰਟਰੋਡਕਸ਼ਨ ਦੇਣ ਲਈ ਕਿਹਾ। ਮੈਂ ਦੱਸਿਆ, ਜੀ ਮੇਰਾ ਨਾਮ ਚਰਨਜੀਤ ਹੈ, ਛੋਟਾ ਨਾਮ ਚੰਨੀ। ਮੈਨੂੰ ਪੰਜਾਬੀ ਗੀਤ ਗਾਉਣ ਦਾ ਸ਼ੌਕ ਆ। ਕਮਰੇ ਤੋਂ ਬਾਹਰ ਮਿਲੀ ਕੁੜੀ ਮੇਰੇ ਵੱਲ ਹੈਰਾਨੀ ਨਾਲ ਤੱਕੀ। ਜਦੋਂ ਉਹਦੀ ਵਾਰੀ ਆਈ ਤਾਂ ਉਹਨੇ ਦੱਸਿਆ ਕਿ ਉਹਦਾ ਨਾਮ ਮਨਪ੍ਰੀਤ ਆ, ਉਹਨੂੰ ਕਵਿਤਾ ਲਿਖਣ ਤੇ ਗਾਉਣ ਦਾ ਸ਼ੌਕ ਆ। ਫਿਰ ਹੋਰ ਲੋਕਾਂ ਦੀ ਜਾਣ ਪਹਿਚਾਣ ਹੋਈ, ਕੋਈ ਇਟਲੀ ਤੋਂ, ਕੋਈ ਫਰਾਂਸ, ਜਰਮਨ, ਚੀਨ, ਰੂਸ, ਕੋਈ ਤੀਹ ਪੈਂਤੀ ਮੁਲਕਾਂ ਦੇ ਲੋਕ। ਟੀਚਰ ਨੇ ਅਚਾਨਕ ਕਿਹਾ ਕਿ ਅੱਜ ਕਲਾਸ 'ਚ ਪਹਿਲਾ ਦਿਨ ਆ, ਮਿਸਟਰ ਚੰਨੀ ਤੁਹਾਨੂੰ ਪੰਜਾਬੀ ਗੀਤ ਸੁਣਾਉਣਗੇ। ਕਲਾਸਰੂਮ ਤਾੜੀਆਂ ਨਾਲ ਗੂੰਜ ਉੱਠਿਆ। ਮੇਰੇ ਹੱਥ ਆਪ ਮੁਹਾਰੇ ਅੱਗੇ ਪਏ ਡੈਸਕ ਤੇ ਥਾਪ ਦੇਣ ਲੱਗੇ। ਡੈਸਕ ਤੇ ਢੋਲਕੀ ਵੱਜਣ ਦੀ ਦੇਰ ਸੀ, ਸਾਰੀ ਕਲਾਸ 'ਚ ਸੰਨਾਟਾ ਛਾ ਗਿਆ। ਗੀਤ ਮੁੱਕਣ ਤੋਂ ਬਾਅਦ ਮੇਰੇ ਤਰੰਨਮ ਨੂੰ ਭਰਪੂਰ ਦਾਦ ਮਿਲੀ। ਥੋੜ੍ਹੇ ਸਮੇਂ ਦੀ ਛੁੱਟੀ ਸਮੇਂ ਬਾਕੀ ਕੌਮਾਂ ਨਾਲ ਸੰਬੰਧਿਤ ਲੋਕਾਂ ਨੇ ਮੈਨੂੰ ਮਿਲ ਕੇ ਖੁਸ਼ੀ ਪ੍ਰਗਟਾਈ। ਪਰ ਪਤਾ ਨਹੀਂ ਕਿਉਂ ਉਸ ਕੁੜੀ ਮਨਪ੍ਰੀਤ ਦੀਆਂ ਅੱਖਾਂ ਮੇਰਾ ਗੀਤ ਸੁਣ ਕੇ ਹੰਝੂਆਂ ਨਾਲ ਡੁਬਡੁਬਾ ਗਈਆਂ। ਸ਼ਾਇਦ ਮੇਰੇ ਗੀਤ ਦੇ ਬੋਲ ਉਹਦੇ ਖਿਆਲਾਂ ਨੂੰ ਹੰਘਾਲਦੇ ਕਿਸੇ ਪੁਰਾਣੀ ਯਾਦ ਨੂੰ ਨਿਤਾਰ ਗਏ ਸਨ। ਉਹਨੇ ਕਿਹਾ ਕਿ ਉਹ ਕੁਝ ਦੇਰ ਮੈਨੂੰ ਮਿਲਣਾ ਚਾਹੁੰਦੀ ਆ। ਫਿਰ ਅੱਧੇ ਸਮੇਂ ਦੀ ਬ੍ਰੇਕ ਵਿੱਚ ਉਹ ਮੇਰੇ ਨਾਲ ਕੈਫੇਟੇਰੀਆ ਚਲੀ ਗਈ। ਉਹਨੇ ਪਹਿਲਾ ਸਵਾਲ ਇਹੀ ਕੀਤਾ, ਕਿਤੇ ਤੁਸੀਂ ਉਹੀ ਚੰਨੀ ਤਾਂ ਨਹੀਂ ਜੋ ਡੀਏਵੀ ਕਾਲਜ ਜਲੰਧਰ 'ਚ ਹੋਏ ਯੂਥ ਫੈਸਟੀਵਲ ਤੇ ਗਾਉਣ ਆਏ ਸੀ? ਹਾਂ ਹਾਂ, ਮੈਂ ਉਹੀ ਹਾਂ, ਮੈਂ ਹੈਰਾਨ ਹੁੰਦਿਆਂ ਕਿਹਾ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਉਦੋਂ ਵੀ ਤੁਹਾਡੇ ਗੀਤ ਨੇ ਬਹੁਤ ਜਾਦੂ ਕੀਤਾ ਸੀ ਅੱਜ ਵਾਂਗ। ਬੜੀ ਖੂਬਸੂਰਤ ਆਵਾਜ਼ ਆ ਤੁਹਾਡੀ। ਤੇ ਉਹ ਚੁੱਪ ਕਰ ਗਈ, ਜਿਵੇਂ ਕਿਤੇ ਗੁਆਚ ਗਈ ਹੋਵੇ। ਫਿਰ ਬੋਲੀ ਕਿ ਉਸ ਦਿਨ ਤੁਹਾਡੇ ਉਨਾਬੀ ਰੰਗ ਦੀ ਪੱਗ ਬੰਨ੍ਹੀ ਹੋਈ ਸੀ, ਹੁਣ ਤਾਂ ਤੁਸੀਂ ਪੱਗ ਤੋਂ ਬਗੈਰ ਕਲੀਨ ਸ਼ੇਵ ਹੋਏ ਪਛਾਣ 'ਚ ਵੀ ਨਹੀਂ ਆਉਂਦੇ, ਬਹੁਤ ਬਦਲ ਗਏ ਲੱਗਦੇ ਹੋ।
ਉਦੋਂ ਤੁਹਾਡੇ ਗਾਏ ਹੋਏ ਗੀਤ ਬਹੁਤ ਦੇਰ ਸਾਡੇ ਕਾਲਜ ਦੀਆਂ ਫਿਜ਼ਾਵਾਂ 'ਚ ਗੂੰਜਦੇ ਰਹੇ ਸੀ। ਉਹਨੇ ਵੀ ਜੋ ਮੈਨੂੰ ਸਭ ਤੋਂ ਪਹਿਲੀ ਚਿੱਠੀ ਲਿਖੀ ਸੀ, ਤੁਹਾਡੇ ਗੀਤ ਨਾਲ ਸ਼ੁਰੂ ਹੁੰਦੀ ਸੀ। ਉਹਨੇ ਠੰਡਾ ਹੌਕਾ ਭਰਿਆ। ਕਿਸ ਨੇ ਲਿਖੀ ਸੀ ਜੀ ਚਿੱਠੀ? ਮੈਂ ਪੁੱਛਿਆ। ਸੀ ਕੋਈ, ਕੀ ਕਰਾਂਗੇ ਯਾਦ ਕਰਕੇ। ਉਹ ਉਦਾਸ ਹੋ ਗਈ। ਅਸੀਂ ਕੌਫੀ ਖਤਮ ਕਰਕੇ ਕਲਾਸਰੂਮ 'ਚ ਚਲੇ ਗਏ। ਮੈਨੂੰ ਉਹ ਕੁੜੀ ਦਰਦ ਦੀ ਵਿੰਨ੍ਹੀ ਹੋਈ ਜਾਪੀ ਸੀ, ਜੋ ਮੇਰੀ ਹਮਦਰਦੀ ਦਾ ਸਹਾਰਾ ਭਾਲ ਰਹੀ ਸੀ। ਗੀਤ ਸੰਗੀਤ ਦੀ ਸਾਂਝ ਹੋਣ ਕਾਰਨ ਉਹ ਜਲਦੀ ਮੇਰੇ ਨਾਲ ਖੁੱਲ੍ਹ ਗਈ। ਗੱਲਬਾਤ ਦੌਰਾਨ ਉਹਨੇ ਦੱਸਿਆ ਕਿ ਮੈਂ ਕਾਲਜ ਸਮੇਂ ਕਿਸੇ ਮੁੰਡੇ ਨੂੰ ਬਹੁਤ ਪਿਆਰ ਕਰਦੀ ਸੀ। ਉਹਦੇ ਲਈ ਗਾਉਂਦੀ ਤੇ ਉਸੇ ਲਈ ਲਿਖਦੀ ਸੀ। ਕਾਲਜ ਵਿੱਚ ਸਾਡੀ ਜੋੜੀ ਦੀਆਂ ਗੱਲਾਂ ਵੀ ਤੁਰੀਆਂ। ਅਸੀਂ ਵਿਆਹ ਕਰਾਉਣ ਦਾ ਮਨ ਵੀ ਪੱਕਾ ਕਰ ਲਿਆ। ਪਰ ਜਦੋਂ ਸਾਡੇ ਘਰਦਿਆਂ ਨੂੰ ਖਬਰ ਹੋਈ ਤਾਂ ਉਹਨਾਂ ਤੋਂ ਗੱਲ ਸਹਾਰੀ ਨਾ ਗਈ। ਮਾਂ ਨੇ ਦੁਹੱਥੜਾ ਮਾਰਿਆ, ਤੈਨੂੰ ਗੰਦੀ ਔਲਾਦ ਨੂੰ ਮੈਂ ਕਿਉਂ ਜੰਮਿਆ? ਜੇ ਤੂੰ ਇਹੀ ਚੰਦ ਚਾੜ੍ਹਨਾ ਸੀ, ਐਦੋਂ ਤਾਂ ਕਿਸੇ ਖੂਹ ਖਾਤੇ 'ਚ ਡੁੱਬ ਮਰਦੀ। ਪਿਓ ਤੇ ਭਰਾਵਾਂ ਨੇ ਕਿਹਾ ਕਿ ਜੇ ਹੁਣ ਘਰੋਂ ਨਿਕਲੀ ਤਾਂ ਲੱਤਾਂ ਵੱਢ ਦੇਵਾਂਗੇ, ਟੋਟੇ ਕਰਕੇ ਕਿਸੇ ਨਹਿਰ 'ਚ ਹੜਾ ਦੇਵਾਂਗੇ, ਪਰ ਅਸੀਂ ਬਦਨਾਮੀ ਨਹੀਂ ਲੈਣੀ। ਤੇ ਫਿਰ ਮੈਨੂੰ ਘਰ ਦੇ ਪਿੰਜਰੇ 'ਚ ਡੱਕ ਦਿੱਤਾ ਗਿਆ। ਉਹ ਫਿਰ ਰੋਣ ਲੱਗ ਪਈ। ਮੈਂ ਕਿਹਾ, ਫਿਰ ਇੱਥੇ ਕਿਵੇਂ? ਜਿਵੇਂ ਕਿਸੇ ਨੇ ਉਹਦੀ ਦੁਖਦੀ ਰਗ ਤੇ ਹੱਥ ਰੱਖ ਦਿੱਤਾ ਹੋਵੇ। ਫਿਰ ਉਹ ਲੋਕ ਕੈਨੇਡਿਓਂ ਗਏ। ਮੇਰੇ ਡੈਡੀ ਨੂੰ ਕਿਸੇ ਨੇ ਦੱਸ ਪਾਈ, ਆਨੀ ਬਹਾਨੀ ਮੇਰੀ ਦੇਖ ਦਿਖਾਈ ਹੋਈ। ਰਿਸ਼ਤੇਦਾਰਾਂ ਤੇ ਸੰਬੰਧੀਆਂ ਨੇ ਜ਼ੋਰ ਪਾਇਆ ਤੇ ਮਾਂ-ਪਿਓ ਵਾਸਤੇ ਦਿੱਤੇ। ਇਹ ਵਿਆਹ ਹੋ ਗਿਆ। ਕੁਝ ਮਹੀਨੇ ਬਾਅਦ ਮੈਂ ਜਹਾਜ਼ ਚੜ੍ਹ ਕੇ ਕੈਨੇਡਾ ਆ ਗਈ। ਮਨਪ੍ਰੀਤ ਗੱਲਾਂ ਕਰਦੀ ਗੰਭੀਰਤਾ ਦੇ ਡੂੰਘੇ ਸਾਗਰ 'ਚ ਉਤਰ ਜਾਂਦੀ। ਸ਼ਾਇਦ ਮੈਂ ਐਡਜਸਟ ਕਰ ਹੀ ਜਾਂਦੀ, ਪਰ ਜਿਸ ਨਾਲ ਮੈਂ ਵਿਆਹੀ ਸੀ ਉਹ ਮੇਰੇ ਤੋਂ ਦੁੱਗਣੀ ਉਮਰ ਦਾ, ਮੇਰੇ ਬਾਪ ਦੇ ਹਾਣ ਦਾ। ਸ਼ਿਵ ਕੁਮਾਰ ਬਟਾਲਵੀ ਦੀ ਲੂਣਾ ਵਰਗਾ ਹਾਲ ਆ ਮੇਰਾ। ਮੈਂ ਵੀ ਅਕਸਰ ਇਹੀ ਸੋਚਦੀ ਹਾਂ ਕਿ ਪਿਤਾ ਜੇ ਧੀ ਦਾ ਰੂਪ ਹੰਢਾਵੇ, ਲੋਕਾ ਵੇ ਤੈਨੂੰ ਲਾਜ ਨਾ ਆਵੇ। ਪਰ ਗੱਲ ਇੱਥੇ ਹੀ ਬਸ ਨਹੀਂ, ਉਹ ਹਰ ਗੱਲ ਵਿੱਚ ਮੇਰੇ ਤੇ ਸ਼ੱਕ ਕਰਦਾ। ਜੇ ਮੈਂ ਕਿਤੇ ਫੋਨ ਕਰਾਂ ਤਾਂ ਆਖੂ, ਕਿਹਨੂੰ ਫੋਨ ਕਰਦੀ ਆਂ, ਪਹਿਲਾਂ ਮੈਨੂੰ ਦਿਖਾ। ਜੇ ਮੈਂ ਚੰਗੀ ਤਰ੍ਹਾਂ ਤਿਆਰ ਹੋਵਾਂ ਤਾਂ ਆਖੂ, ਸਟੋਰ 'ਚ ਗਈ ਨੂੰ ਕਿਸੇ ਯਾਰ ਨੇ ਵੇਖਣਾ ਹੋਣਾ, ਜਾਂ ਊਈਂ ਆਖੀ ਜਾਊ, ਕਿਹਦੇ ਵੱਲ ਝਾਕਦੀ ਸੀ। ਮੈਂ ਤਾਂ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਪ੍ਰਿਤਪਾਲ ਤੋਂ ਬਗੈਰ ਮੈਂ ਕਿਸੇ ਵੱਲ ਨਹੀਂ ਸੀ ਝਾਕੀ, ਪਰ ਮੈਂ ਕਦੇ ਕਲੇਸ਼ ਤੋਂ ਡਰਦੀ ਮਾਰੀ ਕਹਿ ਨਾ ਸਕੀ। ਹੁਣ ਤਾਂ ਉਹ ਮੈਨੂੰ ਕੁੱਟਣ ਮਾਰਨ ਵੀ ਲੱਗ ਪਿਆ। ਜੇ ਮੈਂ ਕਿਸੇ ਘਰ ਦੇ ਮੈਂਬਰ ਜਾਂ ਰਿਸ਼ਤੇਦਾਰ ਕੋਲ ਫਰਿਆਦ ਕਰਦੀ ਹਾਂ ਤਾਂ ਹਰ ਕੋਈ ਆਖਦਾ, ਇਹ ਤੁਹਾਡਾ ਪਤੀ ਪਤਨੀ ਦਾ ਮਾਮਲਾ ਹੈ, ਉਹਨੂੰ ਖੁਸ਼ ਰੱਖਣਾ ਤੇਰਾ ਫਰਜ਼ ਆ। ਮੈਂ ਬਹੁਤ ਦੁਖੀ ਹਾਂ, ਇਸ ਮੁਲਕ ਵਿੱਚ ਮੇਰਾ ਕੋਈ ਨਹੀਂ। ਆ ਵੀ ਉਹਦੇ ਰਿਸ਼ਤੇਦਾਰ ਨੇ ਮਸਾਂ ਉਸ ਨੂੰ ਗੱਲ ਮਨਾਈ ਆ ਕਿ ਮੈਂ ਪੜ੍ਹੀ ਲਿਖੀ ਹਾਂ, ਉਹ ਮੈਨੂੰ ਕੋਈ ਕੋਰਸ ਕਰਵਾ ਦੇਵੇ ਤੇ ਚੰਗੀ ਜੌਬ ਮਿਲ ਜਾਵੇਗੀ। ਉਹਨੇ ਮੈਨੂੰ ਇੰਗਲਿਸ਼ ਦੇ ਕੋਰਸ 'ਚ ਲਾਇਆ, ਪਰ ਹਜੇ ਵੀ ਆਖੀ ਜਾਊ, ਕੰਮ ਤਾਂ ਤੂੰ ਫੈਕਟਰੀ 'ਚ ਹੀ ਕਰਨਾ, ਹੋਰ ਪੜ੍ਹ ਕੇ ਕੀ ਲੈਣਾ? ਇਹ ਗੱਲ ਵੀ ਆਮ ਹੀ ਆਖਦਾ, ਉੱਥੇ ਪੜ੍ਹਨ ਜਾਈਂ, ਐਵੇਂ ਨਾ ਯਾਰਾਂ ਨਾਲ ਤੁਰੀ ਫਿਰੀਂ। ਜੇ ਕਿਤੇ ਉਹਨੂੰ ਪਤਾ ਲੱਗ ਗਿਆ ਕਿ ਮੈਂ ਤੁਹਾਡੇ ਨਾਲ ਕੌਫੀ ਪੀਂਦੀ ਆਂ ਤੇ ਗੱਲਾਂ ਵੀ ਮਾਰਦੀ ਆਂ ਤਾਂ ਮੇਰੀ ਸ਼ਾਮਤ ਆ ਜਾਵੇਗੀ। ਦੂਜੇ ਦਿਨ ਉਹਨੇ ਮੈਨੂੰ ਕਾਲਜ ਨਹੀਂ ਆਉਣ ਦੇਣਾ। ਮੈਂ ਉਹਦੀ ਦਰਦ ਕਹਾਣੀ ਸੁਣ ਕੇ ਬੇਹੱਦ ਦੁਖੀ ਹੋ ਜਾਂਦਾ। ਉਹਦੀ ਜ਼ਿੰਦਗੀ ਵੀ ਮੇਰੇ ਵਾਂਗ ਕਟੀ ਹੋਈ ਪਤੰਗ ਵਰਗੀ ਆ, ਜਿਹਨੂੰ ਹਾਲਾਤ ਤੇ ਮਜਬੂਰੀਆਂ ਨੇ ਪਤਾ ਨਹੀਂ ਕਿੱਥੇ ਲਿਜਾ ਸੁੱਟਣਾ। ਮੈਨੂੰ ਉਹ ਜ਼ਿਬਾ ਹੋ ਰਹੀ ਹਿਰਨੀ ਵਾਂਗ ਜਾਪਦੀ ਆ, ਜੋ ਹਰ ਰੋਜ਼ ਬ੍ਰੇਕ ਵਿੱਚ ਕੌਫੀ ਪੀਣ ਦੇ ਨਾਲ-ਨਾਲ ਆਪਣਾ ਦਰਦ ਸਾਂਝਾ ਕਰਦੀ ਆ। ਉਹਦੀ ਰੋਮ-ਰੋਮ 'ਚ ਹਜੇ ਵੀ ਪ੍ਰਿਤਪਾਲ ਦਾ ਨਾਮ ਆ ਤੇ ਸਹੁਰਾ ਘਰ ਉਸ ਨੂੰ ਬੁੱਚੜਖਾਨਾ ਜਾਪਦਾ, ਜਿੱਥੇ ਉਹਦਾ ਮਨ ਤਨ ਰੋਜ਼ ਕਤਲ ਹੁੰਦੇ ਨੇ। ਇਸੇ ਤਰ੍ਹਾਂ ਦਿਨ ਬੀਤਦੇ ਰਹੇ। ਹੁਣ ਉਹ ਮੇਰੇ ਨਾਲ ਕਾਫੀ ਹਾਊਸ ਤੋਂ ਬਾਹਰ ਵੀ ਗੱਲਾਂ ਕਰ ਲੈਂਦੀ। ਇੱਕ ਦਿਨ ਜਦੋਂ ਮੈਂ ਪਾਰਕਿੰਗ ਲੋਟ 'ਚੋਂ ਕਾਰ ਲੈਣ ਲਈ ਜਾ ਰਿਹਾ ਸੀ ਤਾਂ ਉਹ ਆਪਣੇ ਪਤੀ ਦੀ ਕਾਰ ਵਿੱਚ ਬੈਠਣ ਲਈ ਜਾ ਰਹੀ ਸੀ, ਜੋ ਹਜੇ ਉੱਥੇ ਨਹੀਂ ਸੀ ਆਇਆ। ਉਹ ਮੈਨੂੰ ਫਿਰ ਦੱਸਣ ਲੱਗ ਪਈ ਕਿ ਮੇਰੀ ਸੱਸ ਮੈਨੂੰ ਕੰਜਰੀ ਦੱਸਦੀ ਆ। ਛੋਟਾ ਦਿਓਰ, ਜੋ ਉਮਰ ਵਿੱਚ ਮੇਰੇ ਨਾਲੋਂ ਵੱਡਾ ਹੈ, ਸ਼ਰਾਬ ਪੀ ਕੇ ਕਈ ਵਾਰ ਦੁਰਵਿਵਹਾਰ ਕਰ ਚੁੱਕਿਆ ਤੇ ਮੈਨੂੰ ਆਪਣੀ ਹਵਸ ਦਾ ਸ਼ਿਕਾਰ ਵੀ ਬਣਾਉਣਾ ਚਾਹੁੰਦਾ। ਹੁਣ ਮੈਂ ਪਿਛਲੇ ਦੋ ਮਹੀਨਿਆਂ ਦੀ ਗਰਭਵਤੀ ਹਾਂ, ਪਰ ਕਿਸੇ ਨੂੰ ਕੋਈ ਪਰਵਾਹ ਨਹੀਂ। ਮੇਰਾ ਜੀਅ ਕਰਦਾ ਕੁਝ ਖਾ ਕੇ ਮਰ ਜਾਵਾਂ। ਮੇਰਾ ਹੁਣ ਹੈ ਵੀ ਕੌਣ? ਮਾਪੇ ਤਾਂ ਪਹਿਲਾਂ ਹੀ ਦੁਸ਼ਮਣ ਬਣ ਗਏ ਸਨ ਤੇ ਭਰਾਵਾਂ ਨੂੰ ਕੈਨੇਡਾ ਆਉਣ ਦਾ ਲਾਲਚ ਸੀ। ਇਹ ਰਿਸ਼ਤੇ ਨਾਤੇ ਲਾਲਚ ਦੀਆਂ ਨੀਹਾਂ ਤੇ ਖੜ੍ਹੇ ਨੇ। ਉਂਝ ਸਾਰੇ ਮਕਾਰ ਤੇ ਧੋਖੇਬਾਜ਼ ਨੇ। ਮਾਪੇ ਸੋਚਦੇ ਨੇ ਕਿ ਨਾਲੇ ਮੇਰਾ ਫਾਹਾ ਵੱਢ ਹੋ ਜੂ ਤੇ ਨਾਲੇ ਬਾਕੀ ਟੱਬਰ ਕੈਨੇਡਾ ਨਿਕਲ ਜੂ, ਨਾਲੇ ਪੁੰਨ ਤੇ ਨਾਲੇ ਫਲੀਆਂ। ਇਸੇ ਕਰਕੇ ਮੰਡੀ ਦੀ ਵਸਤੂ ਸਮਝ ਕੇ ਉਹਨਾਂ ਨੇ ਮੈਨੂੰ ਵੇਚਤਾ। ਉਹਦੀਆਂ ਅੱਖਾਂ ਨਮ ਹੋ ਗਈਆਂ। ਸਾਹਮਣੇ ਇੱਕ ਕਾਰ ਆਉਂਦੀ ਦਿਸੀ। ਮਨਪ੍ਰੀਤ ਭੱਜ ਕੇ ਮੇਰੇ ਕੋਲੋਂ ਪਰੇ ਹਟ ਗਈ। ਉਹਦੇ ਮੂੰਹੋਂ ਨਿਕਲਿਆ, "ਉਹ ਆ ਗਏ।" ਉਹ ਕੰਬ ਰਹੀ ਸੀ, ਜਿਵੇਂ ਉਹਦੇ ਪਤਨੀ ਨੇ ਉਹਨੂੰ ਗੱਲਾਂ ਕਰਦੀ ਨੂੰ ਵੇਖ ਲਿਆ ਹੋਵੇ। ਫਿਰ ਉਹ ਕਾਲੇ ਰੰਗ ਦੀ ਕਾਰ ਉਹਦੇ ਸਾਹਮਣੇ ਆ ਰੁਕੀ, ਜਿਹਨੂੰ ਇੱਕ ਵੱਡੀ ਉਮਰ ਦਾ ਮਰਦ ਚਲਾ ਰਿਹਾ ਸੀ। ਸੁਰਖ ਅੱਖਾਂ ਤੇ ਸਿਰ ਉੱਪਰ ਟੋਪੀ, ਵੱਡੀਆਂ ਵੱਡੀਆਂ ਮੁੱਛਾਂ ਹੇਠ ਢਕਿਆ ਹੋਇਆ ਪੱਕੜ ਚਿਹਰਾ। ਉਹ ਚੰਗਿਆੜੇ ਕੱਢਦੀਆਂ ਅੱਖਾਂ ਨਾਲ ਮੇਰੇ ਵੱਲ ਝਾਕਿਆ, ਜਿਵੇਂ ਕਹਿਣਾ ਚਾਹੁੰਦਾ ਹੋਵੇ ਕਿ ਤੁਸੀਂ ਕੀ ਸਮਝਦੇ ਹੋ, ਮੈਨੂੰ ਕੁਝ ਪਤਾ ਨਹੀਂ? ਜਾਪਦਾ ਸੀ ਇਹ ਮਨਪ੍ਰੀਤ ਦਾ ਪਤੀ ਹੈ, ਪਰ ਕਿੱਥੇ ਮਨਪ੍ਰੀਤ, ਕਿੱਥੇ ਇਹ, ਜ਼ਮੀਨ ਆਸਮਾਨ ਦਾ ਫਰਕ। ਫਿਰ ਕਾਰ ਦਾ ਬੂਹਾ ਖੁੱਲ੍ਹਿਆ, ਉਹ ਭੱਜ ਕੇ ਅੰਦਰ ਵੜੀ। ਕਾਰ ਦੇ ਟਾਇਰਾਂ 'ਚੋਂ ਚੀਕਾਂ ਨਿਕਲੀਆਂ, ਜੋ ਉਸ ਮਰਦ ਦਾ ਗੁੱਸਾ ਪ੍ਰਗਟਾ ਰਹੀਆਂ ਸਨ। ਮੈਂ ਕਿੰਨੀ ਦੇਰ ਖੜ੍ਹਾ ਜਾਂਦੀ ਕਾਰ ਵੱਲ ਵੇਖਦਾ ਰਿਹਾ। ਉਹ ਬੰਦਾ ਹਜੇ ਵੀ ਬਾਹਾਂ ਚੁੱਕ-ਚੁੱਕ ਕੁਝ ਆਖ ਰਿਹਾ ਸੀ, ਜਿਵੇਂ ਉਹਦੇ ਨਾਲ ਲੜ ਰਿਹਾ ਹੋਵੇ।
ਕਿ ਦੱਸ ਕੁੱਤੀਏ, ਇਹ ਕਿਹੜਾ ਯਾਰ ਸੀ ਤੇਰਾ? ਉਹ ਵਿਚਾਰੀ ਡਰੀ ਸਹਿਮੀ ਹਿਰਨੀ ਵਾਂਗ ਅੱਥਰੂ ਕੇਰ ਰਹੀ ਹੋਵੇਗੀ ਤੇ ਆਖ ਰਹੀ ਹੋਵੇਗੀ, ਮੇਰਾ ਤਾਂ ਕੋਈ ਵੀ ਨਹੀਂ ਇਸ ਦੁਨੀਆ 'ਚ, ਤੂੰ ਵੀ ਨਹੀਂ। ਫਿਰ ਉਸ ਦਿਨ ਤੋਂ ਬਾਅਦ ਉਹ ਕਦੇ ਵੀ ਕਾਲਜ ਨਹੀਂ ਆਈ। ਹੁਣ ਮੈਂ ਕਾਲਜ ਆ ਕੇ ਇੰਡੀਆ ਵਾਲੀ ਕੁੜੀ ਬਾਰੇ ਕਦੇ ਨਹੀਂ ਸੋਚਦਾ, ਸਗੋਂ ਮਨਪ੍ਰੀਤ ਨੂੰ ਲੱਭਦਾ ਕਿ ਜੇ ਕਿਤੇ ਮਿਲੇ ਤਾਂ ਉਹਨੂੰ ਪੁੱਛਾਂ ਕਿ ਉਸ ਦਿਨ ਕੀ ਹੋਇਆ ਸੀ। ਸੁਝਾਅ ਦੇਵਾਂ ਕਿ ਇੰਨੀ ਕਮਜ਼ੋਰ ਨਾ ਬਣ, ਸਮਾਜ ਨਾਲ ਟੱਕਰ ਲੈ, ਪੁਲਿਸ ਨੂੰ ਦੱਸ, ਜੇ ਹੋ ਸਕੇ ਤਲਾਕ ਲੈ ਲੈ, ਇਸ ਮਰਦ ਤੋਂ ਖਹਿੜਾ ਛੁਡਾ। ਇਹ ਇੰਡੀਆ ਨਹੀਂ ਕੈਨੇਡਾ ਹੈ, ਜਿੱਥੇ ਤੇਰੇ ਹੱਕ ਸੁਰੱਖਿਅਤ ਨੇ। ਮੈਨੂੰ ਇੱਕ ਮਾਣ ਜਿਹਾ ਮਹਿਸੂਸ ਹੋਇਆ ਇੱਥੋਂ ਦੇ ਸਿਸਟਮ ਤੇ। ਪਰ ਮੁੜ ਕੇ ਉਹ ਕੁੜੀ ਕਦੇ ਵੀ ਕਾਲਜ ਨਾ ਆਈ। ਮੈਂ ਹਰ ਰੋਜ਼ ਦੀਵਾਰ ਤੇ ਲੱਗੇ ਨੋਟਿਸ ਬੋਰਡ ਕੋਲੋਂ ਲੰਘ ਕੇ ਕਲਾਸ ਰੂਮ 'ਚ ਜਾਂਦਾ। ਉੱਥੇ ਹੁਣ ਵੀ ਗੇ ਤੇ ਲੈਸਬੀਅਨਾਂ ਬਾਰੇ ਨੋਟਿਸ ਲੱਗੇ ਹੁੰਦੇ ਨੇ, ਪਰ ਉਹ ਹੁਣ ਮੈਨੂੰ ਓਪਰੇ ਨਹੀਂ ਜਾਪਦੇ। ਨੌਜਵਾਨ ਜੋੜੇ ਆਮ ਹੀ ਕੰਧਾਂ ਨਾਲ ਖੜੋਤੇ ਇੱਕ ਦੂਜੇ ਨੂੰ ਜੱਫੀਆਂ ਪਾਈ ਤੇ ਚੁੰਮਦੇ ਨੇ, ਪਿਆਰ ਕਰਦੇ ਦਿਖਾਈ ਦਿੰਦੇ ਨੇ, ਪਰ ਮੈਨੂੰ ਉਹਨਾਂ ਦਾ ਹੁਣ ਪਸ਼ੂਪਣਾ ਐਡਾ ਵੱਡਾ ਨਹੀਂ ਜਾਪਦਾ ਜਿੰਨਾ ਮੇਰੇ ਆਪਣੇ ਸੱਭਿਆਚਾਰ ਦੇ ਅੰਦਰ ਸੀ। ਜਦੋਂ ਮੈਂ ਇਹ ਸਾਰਾ ਕੁਝ ਵੇਖਦਾ ਤਾਂ ਨਾਲ ਹੀ ਮੇਰੀ ਸੋਚ 'ਚੋਂ ਦਾਜ ਦੀ ਬਲੀ ਚੜ੍ਹਦੀਆਂ ਮੁਟਿਆਰਾਂ, ਮਰਦ ਦਾ ਜ਼ੁਲਮ ਸਹਿੰਦੀਆਂ ਔਰਤਾਂ, ਪਸ਼ੂਆਂ ਵਾਂਗ ਵੇਚੀਆਂ ਤੇ ਬਲੀ ਚੜ੍ਹਾਈਆਂ ਜਾਂਦੀਆਂ ਧੀਆਂ ਭੈਣਾਂ ਗੁਜ਼ਰਦੀਆਂ ਨੇ। ਭਾਰਤੀ ਸੱਭਿਆਚਾਰ ਅੰਦਰ ਫੈਲ ਰਿਹਾ ਨਿਘਾਰ ਮੈਨੂੰ ਪੱਛਮੀ ਸੱਭਿਆਚਾਰ ਤੋਂ ਵੀ ਵੱਡਾ ਜਾਪਦਾ। ਮੈਂ ਸੋਚਦਾ ਕਿ ਜੇ ਇਹ ਸਾਰਾ ਕੁਝ ਮਾੜਾ ਹੈ ਤਾਂ ਸਾਡੇ ਕੋਲ ਕਿਹੜਾ ਸਭ ਕੁਝ ਮਾਣ ਕਰਨ ਵਾਲਾ ਹੈ। ਮੈਂ ਅੱਜ ਵੀ ਮਨਪ੍ਰੀਤ ਦੀ ਤਲਾਸ਼ ਕਰਦਾ ਸੋਚਦਾ ਕਿ ਕਸਾਈ ਖਾਨੇ ਗਈਆਂ ਹਿਰਨੀਆਂ ਭਲਾ ਕਦੋਂ ਸਹੀ ਸਲਾਮਤ ਪਰਤਦੀਆਂ ਨੇ, ਕੀ ਇਹ ਨਿਘਾਰ ਨਹੀਂ? ਤੇ ਮੈਂ ਬਹੁਤ ਉਦਾਸ ਹੋ ਜਾਂਦਾ। ਸੋ ਦੋਸਤੋ, ਇਹ ਸੀ ਕਹਾਣੀ ਮੇਜਰ ਮੰਗਟ ਜੀ ਵੱਲੋਂ ਲਿਖੀ ਗਈ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।